ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ ਸਰਪੰਚ ਸਾਹਿਬ।
ਹਾਂਜੀ ਹਾਂਜੀ, ਠੀਕ ਹੋ?
ਹਾਂ, ਵਧੀਆ, ਠੀਕ ਠਾਕ ਜੀ।
ਤੇ ਕੀ ਕਰਦੇ ਸੀ?
ਕੁਛ ਨਹੀਂ, ਵਿਹਲੇ ਆ, ਵਿਹਲੇ ਆ, ਚੱਲਾਂਗੇ ਪੱਕਾ ਜਮਾਂ। ਹਾਂ।
ਸ਼ਿਕਾਰ ਕਰਨ?
ਹਾਂ, ਮਾਰ ਲਿਆਉਣੇ ਤਿੱਤਰ ਬਟੇਰੇ ਤੇ ਸ਼ਾਮ ਨੂੰ ਮੋਟਰ ਤੇ ਬੈਠਾਂਗੇ, ਫਿਰ ਮੋਟਰ ਤੇ ਬਣਾਵਾਂਗੇ।
ਠੀਕ ਹੈ, ਠੀਕ।
ਠੀਕ ਹੈ, ਠੀਕ ਹੈ, ਆ ਜਾਓ ਤੁਸੀਂ, ਹੈਂ। ਤੇ ਓਕੇ, ਠੀਕ ਹੈ।
ਹੁਣ ਕਾਕਾ?
ਸ਼ਿਕਾਰ ਤੇ ਚੱਲੇ ਆ ਬਾਈ।
ਬੈਠ ਛੋਟੇ ਭਾਈ, ਇੱਕ ਮਿੰਟ ਆ ਜਾ। ਦੇਖ ਹੈਰੀ, ਤੈਨੂੰ ਮੈਂ ਆਪਣੇ ਭਰਾਵਾਂ ਵਾਂਗੂ, ਪੁੱਤਰਾਂ ਵਾਂਗੂ ਪਾਲਿਆ ਹਨਾ। ਹੈਰੀ, ਆਪਾਂ ਨੂੰ ਯਾਰ ਇਹ ਕੰਮ ਸ਼ੋਭਾ ਨਹੀਂ ਦਿੰਦੇ। ਇਹ ਜੀਵ ਹੱਤਿਆ ਕਰਨੀ ਤਾਂ ਊਂ ਹੀ ਪਾਪ ਆ ਯਾਰ ਛੋਟੇ ਵੀਰ।
ਬਾਈ ਜੀ, ਆਪਣਾ ਗਿਆਨ ਆਪਣੇ ਕੋਲੇ ਰੱਖੋ। ਜੇ ਸਾਡੇ ਵਰਗੇ ਮੁੰਡੇ ਹੁਣ ਨਹੀਂ ਸ਼ਿਕਾਰ ਕਰਨਗੇ ਤਾਂ ਕਦੋਂ ਕਰਨਗੇ? ਮੈਂ ਚੱਲਿਆ।
ਕਿੱਧਰ ਰਹਿ ਗਿਆ? ਹਜੇ ਤੱਕ ਆਇਆ ਹੀ ਨਹੀਂ। ਕਿੱਧਰ ਰਹਿ ਗਿਆ? ਆਏ ਨਹੀਂ।
ਉਹ ਬਾਈ, ਸਾਡੇ ਵਾਲਾ ਵੱਡਾ ਗਿਆਨ ਦੇਣ ਲੱਗ ਗਿਆ ਸੀਗਾ ਯਾਰ। ਆ ਜਾ ਬਾਈ, ਬਹਿ ਜਾ।
ਇੱਥੇ ਰੋਕ ਗੱਡੀ। ਇੱਥੇ ਭਾਲਦੇ ਸ਼ਿਕਾਰ।
ਇੱਥੇ ਬਾਈ ਬਹੁਤ ਤਿੱਤਰ ਬਟੇਰੇ ਹੁੰਦੇ ਆ। ਇੱਥੋਂ ਤੱਕ ਉਹਨਾਂ ਕੋਲ ਲੈ ਕੇ ਮੁੜਾਂਗੇ ਅੱਜ।
2-3 ਘੰਟੇ ਹੋ ਗਏ, ਕੋਈ ਮਿਲਿਆ ਨਹੀਂ ਸ਼ਿਕਾਰ। ਉਹ ਝਾੜੀਆਂ ਕੰਨੀ ਦੇਖਦੇ ਆ ਉਧਰ।
ਨਹੀਂ ਬਾਈ, ਮੈਂ ਕਹਿੰਦਾ ਸਰੋਂ ਚ ਦੇਖਦੇ ਆ, ਇਧਰੋਂ ਲੈ ਕੇ ਚੱਲਦੇ ਆ ਕੁਛ ਨਾ ਕੁਛ। ਉਧਰ ਤਾਂ ਝਾੜੀਆਂ 'ਚ ਨਹੀਂ ਹੋਣਾ।
ਹਾਂ, ਹਰਕਤ ਜਿਹੀ ਕਰੀ ਜਾਂਦੇ ਆ ਸਰੋਂ ਚ। ਦੇਖਦੇ ਆ, ਸਰੋਂ ਚ ਦੇਖਦੇ ਆ। ਹਰਕਤ ਜਿਹੀ ਲੱਗਦੀ ਇੱਧਰ ਹੁੰਦੀ।
ਦੇਖਦੇ ਆ, ਜਾ।
ਇੱਧਰ ਦੇਖਦੇ ਆ।
ਮੈਂ
ਹਰਕਤ ਜਿਹੀ ਹੋਈ ਲੱਗਦੀ ਇੱਧਰ।
ਮੈਨੂੰ ਵੀ ਲੱਗ ਰਿਹਾ ਇੱਥੇ ਵੀ ਹੈਗਾ ਕੁਛ ਨਾ ਕੁਛ।
ਦੇਖੋ।
ਹੈ ਬਾਈ, ਹੈ, ਹੈ। ਮਿਲ ਗਿਆ, ਮਿਲ ਗਿਆ, ਮਿਲ ਗਿਆ।
ਪੇਟ 'ਚ ਗੜਬੜ ਹੋਈ ਪਈ ਆ ਅੱਜ, ਦੋ ਤਿੰਨ ਵਾਰੀ ਜਾਈ ਅੱਗੇ ਭੈਣਾ, ਦੋ ਤਿੰਨ ਵਾਰੀ ਹੋ ਗਿਆ।
ਉੱਥੇ ਵੀ ਹਰਕਤ ਹੀ ਹੁੰਦੀ ਹੈ।
ਉਹ ਪਿਆ ਲੱਦਿਆ ਬਾਈ, ਆਇਆ ਚੱਕ ਲਈਏ।
ਅੱਛਾ।
ਆਏ ਓਏ, ਮਾਰਤਾ ਓਏ, ਮੈਂ ਵੀ ਗਾਲਾ ਸੀ ਉਹ ਤੁਹਾਡਾ।
ਹੈਰੀ ਓਏ, ਆਹੀ ਕਰਤਾ ਓਏ।
ਹਾਏ ਓਏ, ਆਹ ਕੀ ਹੋ ਗਿਆ?
ਇਹ ਆਪਾਂ ਨੂੰ ਯਾਰ ਇਹ ਕੰਮ ਸ਼ੋਭਾ ਨਹੀਂ ਦਿੰਦੇ। ਇਹ ਜੀਵ ਹੱਤਿਆ ਕਰਨੀ ਤਾਂ ਊਂ ਹੀ ਪਾਪ ਆ ਯਾਰ।
ਬਾਈ, ਬਾਈ ਦੀ ਗੱਲ ਮੰਨੀ ਹੁੰਦੀ ਤਾਂ ਅੱਜ ਆਹ ਦਿਨ ਨਹੀਂ ਦੇਖਣਾ ਪੈਣਾ ਸੀ। ਚੱਕ ਓਏ ਬਾਈ ਇਹਨੂੰ।
ਆਏ ਓਏ, ਮੈਂ ਵੀ ਤੁਹਾਡਾ ਵਿਗਾੜਿਆ ਸੀ ਓਏ।
ਚੱਕ ਓਏ ਬਾਈ ਇਹਨੂੰ, ਚੱਕ, ਚੱਕ ਲੈ ਕੇ ਚੱਲ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਅਸੀਂ ਛੋਟੀ ਜਿਹੀ ਵੀਡੀਓ ਬਣਾਈ ਆ Jio Aur Jine Do ਦਾ, ਜੋ ਕਿ ਇੱਕ ਛੋਟਾ ਜਿਹਾ ਉਪਦੇਸ਼ ਦਿੰਦੀ ਆ। ਅੱਜ ਕੱਲ੍ਹ ਜਿਵੇਂ ਕਿ ਮੁੰਡੇ ਸ਼ੌਂਕ ਪਾਲ ਲੈਂਦੇ ਆ ਸ਼ਿਕਾਰ ਦਾ, ਉਹ ਸ਼ਿਕਾਰ ਦੇ ਚੱਕਰ ਦੇ ਵਿੱਚ ਉਹਨਾਂ ਤੋਂ ਕਿੱਡੀ ਵੱਡੀ ਗਲਤੀ ਹੋ ਜਾਂਦੀ ਆ ਤੇ ਉਹ ਗਲਤੀ ਦਾ ਨਤੀਜਾ ਉਹਨਾਂ ਨੂੰ ਭੁਗਤਣਾ ਪੈਂਦਾ। ਇਸ ਕਰਕੇ ਸਾਡੀ ਇਹੀ ਬੇਨਤੀ ਆ ਵੀ ਦੋਸਤੋ, Jio Aur Jine Do. ਹਾਂਜੀ ਦੋਸਤੋ, ਇਹ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ ਇੱਕ ਵੀਡੀਓ ਬਣਾਉਣ ਦੀ, ਪਹਿਲੀ ਸਾਡੀ ਵੀਡੀਓ ਸੀ ਤੇ ਇਹਨੂੰ ਭਰਵਾਂ ਹੁੰਗਾਰਾ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਅੱਗੇ ਤੋਂ ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।